ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ।
ਆਹ ਦੇਖੋ ਬਾਈ ਜੀ, ਆਹ ਚੀਜ਼ ਹੋਈ ਜਾਂਦੀ
ਕਿਸਾਨ ਵੀਰੋ, ਤੁਹਾਡਾ ਸਭ ਦਾ ਧੰਨਵਾਦ, ਤੁਸੀਂ ਆਪਣੀਆਂ ਵੀਡੀਓ ਨੂੰ ਬਹੁਤ ਵਧੀਆ ਲਾਇਕ ਤੇ ਪਿਆਰ ਦੇ ਰਹੇ ਹੋ। ਜਿਹੜੀ ਵੀਡੀਓ ਤੁਸੀਂ ਬਿਲਕੁਲ ਸਾਹਮਣੇ ਵੇਖ ਰਹੇ ਹੋ, ਇਹ ਰਾਮਪੁਰੇ ਪਿੰਡ ਦੀ ਜਿਹੜੀ ਵੀਡੀਓ ਹੈ। ਬਾਈ ਜਿਹੜਾ ਖਰਬੂਜਾ ਸੀ ਬਿਲਕੁਲ ਹੀ ਡੈੱਡ ਹੋਣਾ ਸਟਾਰਟ ਹੋ ਗਿਆ ਸੀ ਤੇ ਬਾਈ ਨੇ ਆਪਣੇ ਚੈਨਲ ਦੇ ਥਰੂ ਗਾਹਾਂ ਹੀ ਗਾਹਾਂ ਆਪਣੇ ਨਾਲ ਗੱਲਬਾਤ ਕੀਤੀ, ਰਾਬਤਾ ਕਾਇਮ ਕੀਤਾ ਚੈਨਲ ਦੇਖ ਕੇ ਤੇ ਆਪ ਤੋਂ ਉਹਨਾਂ ਨੇ ਦਵਾਈ ਸਟਾਰਟ ਕੀਤੀ।
ਬੱਲਾਂ ਵਿੱਚ ਬਹੁਤ ਆਈ। ਹਾਂ ਜੀ,
ਇਸੇ ਵਾਸਤੇ ਮੈਂ ਕਹਿੰਦਾ ਹੁੰਦਾ ਕਿ ਤੁਸੀਂ ਸਾਡਾ ਜਿਹੜਾ ਚੈਨਲ ਹੈ ਖੇਤੀ, ਜਿਹੜਾ ਆਪਣਾ ਚੈਨਲ ਹੈਗਾ ਸਮਾਰਟ ਕਿਸਾਨ ਦਾ, ਜਿਹੜਾ ਆਪਣਾ ਚੈਨਲ ਤੁਸੀਂ ਫੇਸਬੁੱਕ 'ਤੇ ਇਹਨੂੰ ਫੋਲੋ ਕਰੋ ਤੇ YouTube 'ਤੇ Smart Kissan pb31 ਨਾਂ 'ਤੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਪਾਂ ਤੁਹਾਡੇ ਕੰਮ ਦੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ।
ਆਹ ਦੇਖੋ ਜੀ,
ਜਿਹੜੀਆਂ ਸਾਡੀ ਇਹ ਵੀਡੀਓ ਬਹੁਤ ਸਾਰੇ ਫਾਰਮਰ ਵੀਰ ਦਾ ਲਾਹਾ ਖੱਟ ਲੈਂਦੇ ਆ ਤੇ ਜਿਹੜੀ ਫਸਲ ਹੈ ਉਹ ਪੂਰੀ ਆਪਦੀ ਜਿਹੜੀ ਕਵਰ ਉਹ ਕਰ ਲੈਂਦੇ ਆ। ਹੁਣ ਬਾਈ ਨੇ ਵੀਡੀਓ ਨੂੰ ਬਣਾ ਕੇ ਪਾਈ ਸੀ ਔਰ ਇਹ ਵੀਡੀਓ ਪਾਈ ਨੂੰ ਘੱਟੋ ਘੱਟ 10 ਤੋਂ 12 ਦਿਨ ਹੋ ਚੁੱਕੇ ਹੈ, 15 ਦਿਨ ਹੋ ਚੁੱਕੇ ਹੈ ਤੇ ਦੁਬਾਰਾ ਫਿਰ ਬਾਈ ਨੇ ਵੀਡੀਓ ਬਣਾ ਕੇ ਆਪਣਾ ਖੁਦ ਆਪਣੇ ਆਪ ਪਾਈ ਆ, ਆਪਾਂ ਕੋਈ ਕਹਿ ਕੇ ਨਹੀਂ ਪਵਾਈ। ਤੇ ਵੀ ਉਹਦਾ ਵਿਊ ਕੀ ਰਿਹਾ, ਮੈਂ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗਾ, ਬਿਲਕੁਲ ਇਹਦੇ ਵਿੱਚ ਜੋੜੂੰਗਾ। ਤੁਸੀਂ ਵੀਡੀਓ ਸੁਣਿਓ ਤੇ ਫਿਰ ਵਿਚਾਰ ਕਰਿਓ ਵੀ ਕੀ ਬਣਦਾ। ਇਸ ਕਰਕੇ ਮੈਂ ਤੁਹਾਨੂੰ ਹਰ ਗੱਲ 'ਤੇ ਕਹਿੰਦਾ ਹੁੰਦਾ ਵੀ ਸਾਡੇ ਨਾਲ ਜੁੜੋ, ਜੁੜ ਕੇ ਦੇਖੋ, ਜੁੜੇ ਬਿਨਾਂ ਬੰਦੇ ਦਾ ਨਹੀਂ ਪਤਾ ਲੱਗਦਾ। ਅਸੀਂ ਤੁਹਾਡਾ ਜਿਹੜਾ ਮਸਲਾ ਹਰ ਤਰ੍ਹਾਂ ਹੱਲ ਕਰਾਂਗੇ। ਦੇਖੋ ਕਿ ਆਪਾਂ ਬਾਹਲਾ ਟੈਕਨੀਕਲ ਬੰਦੇ ਵੀ ਹੈ ਨਾ ਕਿ ਬਾਹਲੇ ਵੱਡੇ ਆਪਾਂ ਡਾਕਟਰ ਹਾਂ, ਤੇ ਪਰ ਪਰਮਾਤਮਾ ਦੀ ਇੰਨੀ ਕਿਰਪਾ ਵੀ ਜਿਹੜੀ ਚੀਜ਼ ਨੂੰ ਹੱਥ ਪਾ ਲਿਆ ਉਹ ਅੰਦਰੋਂ ਫਤਿਹ ਹੋ ਜਾਂਦਾ ਕੰਮ ਤੇ ਚੜ੍ਹਦੀ ਕਲਾ 'ਚ ਕੰਮ ਰਹਿੰਦਾ, ਕੋਈ ਨੁਕਸਾਨ ਨਹੀਂ ਹੁੰਦਾ ਤੁਹਾਡੇ ਲੱਗੇ ਪੈਸਿਆਂ ਦਾ।
ਇੱਕ ਨਾ ਇਹ ਹਜੇ 30 ਦਸੰਬਰ ਦਾ ਲੱਗਿਆ ਬਾਈ,
ਮੈਂ ਜਿਹੜੀ ਬਾਈ ਨੇ ਖੁਦ ਬਣਾ ਕੇ ਵੀਡੀਓ ਮੈਨੂੰ ਸੈਂਡ ਕੀਤੀ ਹੈ, ਮੈਂ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦਾ।
ਫਲ ਬਹੁਤ ਘੱਟ ਇਹਨੂੰ।
ਤੁਸੀਂ ਵੀਡੀਓ ਸੁਣਿਓ ਤੇ ਫਿਰ ਦੱਸਿਓ ਵੀ ਬਾਈ ਨੂੰ ਕਿੰਨਾ ਫਸਲ ਨੂੰ ਫਰਕ ਪਿਆ ਤੇ ਤੁਹਾਡੇ ਵੀ ਫਰਕ ਇਹੀ ਪੈਣਾ। ਮੈਂ ਹਰ ਇੱਕ ਵੀਡੀਓ ਬੋਲਦਾ ਹੁੰਦਾ ਵੀ ਜਿਵੇਂ ਤੁਹਾਡੀ ਫਸਲ 'ਤੇ ਆਪਾਂ ਦਵਾਈ ਕਰਾਤੀ, ਤੁਸੀਂ ਸਾਨੂੰ ਤੀਜੇ ਦਿਨ ਦਾ ਵਿਊ ਦੇਣਾ ਵੀ ਕੀ ਰਿਜ਼ਲਟ ਸਹੀ ਮਿਲਿਆ ਜਾਂ ਨਹੀਂ ਮਿਲਿਆ।
ਆਹ ਚੀਜ਼ ਡੰਗ ਜੀ, ਜਿਹੜੀਆਂ ਡੰਗ ਜੇ ਵੱਜੇ ਵੇ ਇਹ ਵਲੀਆਂ ਨੇ।
ਜੇ ਨਹੀਂ ਮਿਲਿਆ ਤੁਸੀਂ ਨਹੀਂ ਕਹਿਣਾ, ਤੁਹਾਨੂੰ ਕੋਈ ਉਹ ਨਹੀਂ ਕੋਈ ਵੀ ਜਾਂ ਕੋਈ ਦਿੱਕਤ ਹੈ ਜਾਂ ਪਰਵਾਹ ਹੈ।
ਮੱਖੀ ਵਾਲੀ ਸਪਰੇਅ ਤਾਂ ਅਸੀਂ ਮੈਲਾਥੀਨ ਤੀਜੇ ਚੌਥੇ ਦਿਨ ਕਰ ਦਿੰਦੇ ਆ ਜੀ।
ਜੇ ਕੰਮ ਨਹੀਂ ਕੀਤਾ ਤਾਂ ਤੁਸੀਂ ਨਾ ਕਹਿਣਾ, ਜੇ ਹਾਂ ਕੀਤਾ ਤਾਂ ਠੋਕ ਕੇ ਹਾਂ ਕਹਿਣੀ ਹੈ, ਕਿਉਂਕਿ ਫਿਰ ਵਿਚਾਰ ਦਾ ਪਤਾ ਲੱਗ ਜਾਂਦਾ ਵੀ ਅਸੀਂ ਸਹੀ ਦਿਸ਼ਾ ਵੱਲ ਜਾ ਰਹੇ ਹਾਂ, ਕਿਉਂਕਿ ਫਿਰ ਦਵਾਈ ਉਹ ਛੱਡ ਕੇ ਹੋਰ ਦਵਾਈ ਸੈੱਟ ਕੀਤੀ ਜਾਂਦੀ ਹੈ ਵੀ ਉਹ 'ਚ ਕਿਸੇ ਦਾ ਨੁਕਸਾਨ ਨਾ ਹੋਵੇ। ਤੁਸੀਂ ਇਹ ਨਹੀਂ ਵੀ ਨੁਕਸਾਨ ਕਰਾ ਕੇ ਬਹਿ ਜਾਓ ਤੇ ਇਹ ਵੀ ਗੱਲ ਨਹੀਂ ਵੀ ਤੁਸੀਂ ਦਵਾਈ ਕਰਕੇ ਮੁੜ ਕੇ 20 ਦਿਨਾਂ ਬਾਅਦ ਕਹੋ ਬਾਈ ਦਵਾਈ ਦਾ ਸੁੱਕਣ ਦਾ ਸਵਾਦ ਨਹੀਂ ਆਇਆ। ਆਪਣੀ ਦਵਾਈ ਤੀਜੇ ਤੋਂ ਚੌਥੇ ਦਿਨ ਪਤਾ ਲੱਗਣ ਲਾ ਆਉਂਦੀ ਹੈ। ਤੁਸੀਂ 3 ਦਿਨਾਂ ਦੇ ਵਿੱਚ ਵਿਊ ਦਵਾਈ ਦਾ ਦਿਆ ਕਰੋ ਵੀ ਰਿਜ਼ਲਟ ਤੁਹਾਨੂੰ ਕਿਸ ਤਰ੍ਹਾਂ ਮਿਲਿਆ। ਤੇ ਹੁਣ ਬਣੇ ਰਹੋ ਮੇਰੇ ਨਾਲ, ਤੁਹਾਨੂੰ ਮੈਂ ਸੁਣਾਉਂਦਾ ਜਿਹੜੀ ਬਾਈ ਨੇ ਗੱਲਬਾਤ ਕਹੀ ਆ ਉਹਦੇ ਬਾਰੇ।
ਸਤਿ ਸ੍ਰੀ ਅਕਾਲ ਬਲਜੀਤ ਭਾਈ। ਵੀਡੀਓ ਬਣਾ ਕੇ ਮੈਂ ਕਿਹਾ ਬਾਈ ਨੂੰ ਪਾ ਦਈਏ, ਬਾਈ ਨੇ ਦਵਾਈਆਂ ਬਹੁਤ ਵਧੀਆ ਕਰਾਈਆਂ ਗਈਆਂ। ਦੱਸ ਦਈਏ ਵੀ ਕਿੰਨਾ ਤੇਰੀਆਂ ਦਵਾਈਆਂ ਨਾਲ ਬਾਈ ਰਿਜ਼ਲਟ ਮਿਲਿਆ, ਕਿੱਥੇ ਸਾਨੂੰ ਆਸ ਉਮੀਦ ਹੀ ਨਹੀਂ ਸੀ ਬਾਈ। ਪੂਰਾ ਵਧੀਆ, ਪੂਰਾ ਸੋਹਣਾ ਫਰੂਟ ਹੈਗਾ, ਐ ਭਰੇ ਪਏ ਆ ਬੂਟੇ, ਬਚਾ ਤੇ ਬਾਈ।
ਕਿਰਿਆ ਪਿਆ ਵਿੱਚ ਬਹੁਤ। ਕਿੱਥੇ ਐਂ ਲੱਗਦਾ ਸੀਗਾ ਵੀ ਇਹ ਹੋ ਜਾਣਗੇ, ਹੁਣ ਪੂਰਾ ਐਂ ਦਿਲ ਖੁਸ਼ ਹੁੰਦਾ ਜਦੋਂ ਖੇਤ ਜਾਂਦੇ ਹੈਗੇ, ਐ ਵਾਹਣ ਪੂਰਾ ਹਰ ਭਰ ਗਿਆ। ਭਾਈ ਆਪਾਂ ਕੱਲ੍ਹ ਨੂੰ ਲਾ ਦਾਂਗੇ ਤੜਾਈ। ਪੂਰਾ ਪੂਰਾ ਵਧੀਆ ਸਾਈਜ਼ ਹੈਗਾ, ਪੂਰਾ ਐਨ ਡਬਲ ਡਬਲ। ਐ ਭਰੇ ਪਏ ਆ ਬਈ। ਇਹ ਤਾਂ ਐਂ ਬੇਰਾਂ ਵਾਂਗੂ ਪਿਆ ਬਾਈ। ਮਹਾਂ ਬਾਈ ਜੀ ਨੂੰ ਫੋਟੋ ਕਰ ਲਈਏ, ਵੀਡੀਓ ਬਣਾ ਕੇ। ਬਾਈ ਜੀ ਦੇ ਸਾਥ ਨਾਲ ਇੱਥੋਂ ਤੱਕ ਪਹੁੰਚ ਗਏ। ਸਾਈਜ਼ ਵੀ ਪੂਰਾ ਵਧੀਆ ਬਾਈ।